Samrala ਦੇ ਪਿੰਡ ਸਹਿਜੋ ਮਾਜਰਾ ਦੇ ਵਿੱਚ ਇੱਕ ਤੜਕਸਾਰ ਵੱਡਾ ਹਾਦਸਾ ਵਾਪਰਿਆ ਏ। ਝੋਨੇ ਦੀ ਪਨੀਰੀ ਪੁੱਟਣ ਜਾ ਰਹੇ ਛੋਟੇ ਹਾਥੀ ਦੇ ਵਿੱਚ ਸਵਾਰ 15 ਤੋਂ 16 ਪ੍ਰਵਾਸੀ ਮਜ਼ਦੂਰਾਂ ਨੂੰ ਤੜਕਸਾਰ ਪਿੰਡ ਬਹਿਲੋਲਪੁਰ ਦੇ ਨਜ਼ਦੀਕ ਪਿੱਛੋਂ ਆ ਰਹੇ ਟਿੱਪਰ ਨੇ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ 7 ਤੋਂ 8 ਮਜ਼ਦੂਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ Samrala ਦੇ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਮੁੱਢਲੀ ਸਹਾਇਤਾ ਦਿੱਤੀ ਅਤੇ ਉਸ ਤੋਂ ਬਾਅਦ ਗੰਭੀਰ ਸੱਟਾਂ ਵਾਲੇ ਪ੍ਰਵਾਸੀ ਮਜ਼ਦੂਰਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ। ਮਜ਼ਦੂਰਾਂ ਦੇ ਵਿੱਚੋਂ ਇੱਕ ਮਜ਼ਦੂਰ ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ, ਜਿਸ ਨੂੰ ਐਂਬੂਲੈਂਸ ਦੇ ਵਿੱਚ ਵਾਪਸ Samrala ਦੇ ਹਸਪਤਾਲ ਲਿਆਂਦਾ ਗਿਆ, ਜਿਸ ਦਾ ਨਾਮ ਰੋਹਿਤ ਦੱਸਿਆ ਗਿਆ ਤੇ ਉਮਰ ਤਕਰੀਬਨ 25 ਸਾਲ ਸੀ। ਤੇ ਹੁਣ ਸਵਾਲ ਇਹ ਖੜਾ ਹੁੰਦਾ ਕਿ ਆਖਰ ਟਿੱਪਰਾਂ ਦਾ ਕਹਿਰ ਕਦੋਂ ਖਤਮ ਹੋਵੇਗਾ? ਲਗਾਤਾਰ ਟਿੱਪਰਾਂ ਦੇ ਨਾਲ ਹੋਣ ਵਾਲੇ ਹਾਦਸਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਦੱਸਣਯੋਗ ਹੈ ਕਿ ਪਟਿਆਲਾ ਦੇ ਵਿੱਚ ਵੀ ਸਕੂਲੀ ਵੈਨ ਦਾ ਟਿੱਪਰ ਦੇ ਨਾਲ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਕਈ ਬੱਚਿਆਂ ਦੀ ਜਾਨ ਵੀ ਗਈ ਸੀ। ਪਰਿਵਾਰ ਹੁਣ ਤੱਕ ਇਨਸਾਫ ਦੀ ਮੰਗ ਕਰ ਰਿਹਾ ਤੇ ਅੱਜ ਖਬਰ Samrala ਤੋਂ ਵੀ ਸਾਹਮਣੇ ਆ ਗਈ ਹੈ, ਜਿੱਥੇ ਇੱਕ ਵਾਰ ਫੇਰ ਤੋਂ ਟਿੱਪਰ ਦਾ ਕਹਿਰ ਦੇਖਣ ਨੂੰ ਮਿਲਿਆ।
ਸਰ, ਪਹਿਲਾਂ ਸਾਡੇ ਕੋਲ ਚਾਰ ਪੇਸ਼ੈਂਟ ਆਏ ਸੀਗੇ 7 ਕੁ ਵਜੇ ਤੇ ਉਹਨਾਂ ਚੋਂ ਅਸੀਂ ਤਿੰਨ ਬੰਦੇ ਜਿਹੜੇ ਰੈਫਰ ਕੀਤੇ ਆ। ਦੋ ਜਣਿਆਂ ਦੇ ਸੀਵੀਅਰ ਹੈਡ ਇੰਜਰੀ ਸੀ, ਇੱਕ ਦੇ ਐਬਡੋਮੀਨਲ ਇੰਜਰੀ।
ਤੇ ਜਿਹੜੇ ਉਰੇ ਨੇ ਉਹ ਕਿੰਨੇ ਨੇ?
ਸਰ, ਹੁਣ ਤਿੰਨ ਪੇਸ਼ੈਂਟ ਨੇ ਸਾਡੇ ਕੋਲੇ ਤੇ ਉਹ ਸਰ ਸਟੇਬਲ।
ਟੋਟਲ ਕਿੰਨੇ ਆ?
ਸਰ, ਟੋਟਲ ਦਾ ਨਹੀਂ ਪਤਾ, ਸਾਡੇ ਕੋਲ ਸੱਤ ਜਾਣੇ ਹਜੇ ਤੱਕ ਹੁਣ ਤੱਕ ਆਏ ਨੇ। ਹਾਂਜੀ।
ਤੇ ਜਿਹੜੇ ਉਰੇ ਵਾਲੇ ਨੇ ਉਹ ਠੀਕ ਨੇ?
ਹਾਂਜੀ, ਹੋਣ ਵਾਲੇ ਠੀਕ ਨੇ। ਉਹਨਾਂ ਨੂੰ ਅਸੀਂ ਫਰਦਰ ਆਪਾਂ ਸਪੈਸ਼ਲਿਸਟ ਕੋਲੇ ਟ੍ਰੀਟਮੈਂਟ ਲਈ ਭੇਜਿਆ। ਇੱਕ ਪੇਸ਼ੈਂਟ ਆਪਾਂ ਰੋਹਿਤ ਜਿਹੜਾ ਰੈਫਰ ਆਊਟ ਕੀਤਾ ਸੀ, ਉਹਦੀ ਜਾਂਦੇ ਉਹਨਾਂ ਦੀ ਡੈਥ ਹੋ ਗਈ ਤੇ ਐਂਬੂਲੈਂਸ ਵਾਪਸ ਲੈ ਕੇ।
ਕੀ ਨਾਮ ਆ, ਕਿੰਨੀ ਕੁ?
ਸਰ, ਰੋਹਿਤ ਪੇਸ਼ੈਂਟ ਆ ਤੇ 25 ਸਾਲ ਉਮਰ ਆ।